ਮਾਰਕ ਜ਼ੁਕਰਬਰਗ ਦਾ ਵੀ ਧੰਨਵਾਦ ਜਿਨ੍ਹਾਂ ਨੇ ਫੇਸਬੁੱਕ ਬਣਾਈ, ਤੁਹਾਡਾ ਧੰਨਵਾਦ। ਤੁਸੀਂ ਵੀਡੀਓ ਨੂੰ ਇੰਨਾ ਕੁ ਸ਼ੇਅਰ ਕੀਤਾ ਕਿ ਵੀਡੀਓ ਸੁਭਾਨਾ ਪਿੰਡ ਤੱਕ ਇਹਨਾਂ ਦੇ ਪਹੁੰਚਦੀ ਹੈ। ਔਰ ਇਹ ਬੱਚੇ ਦਾ ਪਿਤਾ ਜੀ ਰੁਸਤਮ, ਇਹ ਬੱਚੇ ਦੀ ਮਾਤਾ ਹੈ। ਔਰ ਤੁਸੀਂ ਇੱਕ ਮਾਂ ਦਾ ਦਰਦ ਸਮਝ ਸਕਦੇ ਹੋ, ਪਿਓ ਦਾ ਦਰਦ ਸਮਝ ਸਕਦੇ ਹੋ। ਉਹ ਕੋਈ ਨਹੀਂ, ਖੁਸ਼ ਹੋਵੋ, ਹੁਣ ਤੇ ਮਿਲ ਗਏ ਨਾ। ਦੀ ਬਦੌਲਤ ਰੱਬ ਦੀ, ਦੇਖੋ ਸਾਰੀ ਉਸਤਤ ਤਾਂ ਰੱਬ ਦੀ ਹੈ, ਸਾਰੀ ਵਡਿਆਈ ਤਾਂ ਰੱਬ ਦੀ ਹੈ, ਪਰ ਅੱਜ ਤੁਹਾਡੀ ਬਦੌਲਤ ਪੀਬੀ ਬੱਤੀ ਨੇ Bajrangi Bhaijaan ਵਾਲਾ ਕੰਮ ਕੀਤਾ, ਕਿਉਂਕਿ ਉਹ ਵੀ ਟ੍ਰੇਨ ਵਾਲੀ ਗੱਲ ਹੋਈ ਸੀ ਨਾ, ਬੱਚੀ ਟ੍ਰੇਨ ਚੜ੍ਹ ਗਈ ਸੀ ਤੇ ਉੱਤਰ ਜਾਂਦੀ ਅਲੱਗ ਸਟੇਸ਼ਨ ਤੇ, ਇੱਦਾਂ ਹੀ ਬੱਚਾ ਟ੍ਰੇਨ ਚੜ੍ਹ ਗਿਆ ਔਰ ਨਵਾਂਸ਼ਹਿਰ ਉੱਤਰ ਗਿਆ। ਸੋ ਤੁਸੀਂ ਮਿਲਿਆ ਤੇਰਾ ਬੇਟਾ ਵਾਪਸ?
ਤੂੰ ਕਹਿੰਦੀ ਸਮੋਲ ਜਿੱਦਾਂ ਤੈਨੂੰ ਦੱਸਿਆ ਨਾ ਉਦਾਂ ਸਮੋਲ ਤੂੰ ਉਦਾਂ ਕਹਿ।
ਸਮੋਲ ਆ ਇੱਧਰ।
पता चला पी बी बत्तीस से कि हम जैसे फेसबुक में वीडियो देख रहे थे, तब वो देखा कि वीडियो में आगे मोबाइल थे।
ਹੂੰ ਹੂੰ ਬੱਚੇ ਨੂੰ ਦੇਖ ਕੇ ਤੁਸੀਂ ਪਛਾਣ ਲਿਆ?
हाँ जी, पहचान लिया। फिर हमने उधर वहाँ से आपको कांटेक्ट किए, फिर अब वहाँ से जलंधर से हमें आप इधर आए nawanhahr थे।
ਠੀਕ ਹੈ ਜੀ, ਹੁਣ ਖੁਸ਼ ਹੋ
हाँ जी, बहुत कुछ आप लोगों के बहुत बहुत धन्यवाद।
का चैनल बहुत बहुत आप लोग का धन्यवाद करता हूँ मैं दिल से अपने, जो मेरे बच्चे को सही सलामत मिल गया।
ਜੀ?
अगर किसी हाथ में ऐसे मिल जाता, अगर पड़ जाता तो मुझे बच्चे नहीं मिलता।
हाँ, वो नेक दिल बंदे जिसको ये मिला ना।
हाँ, जो जो मिला वो बहुत नेक दिल बंदे हैं।
हम्म।
ऊपर वाला ने उसे फरिश्ता बना के भेजा था, इस बच्चे को सही सलामत उसके माँ बाप तक पहुँचा दो।
और उसके बाद अच्छा हुआ हमको मिल गया, हमने वीडियो डाल दी।
हाँ जी।
उन्होंने ਕਿ ਜੇ ਚੰਗੀ ਨੀਤ ਹੋਵੇ ਆਪੇ ਬਣ ਜਾਂਦੇ ਨੇ ਰਾਹ ਦੋਸਤੋ, ਸਭ ਉਹਦੀ ਬਖਸ਼ਿਸ਼ ਹੈ, ਬੰਦੇ ਦੀ ਕਾਹਦੀ ਵਾਹ ਵਾਹ ਦੋਸਤੋ। ਤੁਹਾਡੇ ਸ਼ੇਅਰ ਦੀ ਬਦੌਲਤ, ਤੁਹਾਡੇ ਸਹਾਰੇ ਦੀ ਬਦੌਲਤ ਆ ਮਾਂ ਪਿਓ ਜਿਨ੍ਹਾਂ ਦਾ ਪੁੱਤਰ ਵਿਛੜ ਗਿਆ ਸੀ, ਇਹਨਾਂ ਨੂੰ ਵਾਪਸ ਮਿਲਣੇ ਸਾਹ ਦੋਸਤੋ, ਇਹਨਾਂ ਨੂੰ ਵਾਪਸ ਮਿਲਣੇ ਸਾਹ ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਸਾਥੀਓ, ਅੱਜ ਸਵੇਰੇ ਇੱਕ ਨਿੱਕੇ ਬੱਚੇ ਦੀ, ਇਸ ਨਿੱਕੇ ਬੱਚੇ ਦੀ ਵੀਡੀਓ ਪਾਈ ਸੀ ਕਿ ਇਹ ਰੇਲਵੇ ਸਟੇਸ਼ਨ ਤੇ ਲਵਾਰਿਸ ਹਾਲਤ 'ਚ ਇੱਕ ਵੀਰ ਨੂੰ ਮਿਲਦਾ। ਉਹਨਾਂ ਨੇ ਸਾਡੇ ਨਾਲ ਰਾਬਤਾ ਤੈਅ ਕੀਤਾ। ਉਸ ਤੋਂ ਬਾਅਦ ਅਸੀਂ ਬੱਚੇ ਦੀ ਵੀਡੀਓ ਪਾਈ ਸੀਗੀ ਔਰ ਵੀਡੀਓ ਜਿਹੜੀ ਘੁੰਮਦੀ ਘੁਮਾਉਂਦੀ ਇਹਦੇ ਘਰ ਤੱਕ ਪਹੁੰਚ ਜਾਂਦੀ ਹੈ, ਇਹਨਾਂ ਦੇ ਜਿਹੜੇ ਨੇੜਲੇ ਸਾਥੀ ਸੱਜਣ ਨੇ ਉਹਨਾਂ ਤੱਕ ਪਹੁੰਚਦੀ ਹੈ। ਪਰ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਜਦੋਂ ਸਾਨੂੰ ਇਹ ਬੱਚਾ ਮਿਲਿਆ, ਜਦੋਂ ਜਿਹੜੇ ਵੀਰ ਜਿਨ੍ਹਾਂ ਨੂੰ ਇਹ ਰੇਲਵੇ ਸਟੇਸ਼ਨ ਤੋਂ ਮਿਲਿਆ ਸੀਗਾ, ਅਸੀਂ ਵੀਡੀਓ ਪਾਈ, ਇਹਨੂੰ ਲੈ ਕੇ ਪਹਿਲਾਂ ਅਸੀਂ ਸਿਟੀ ਥਾਣੇ ਗਏ, ਉਹ ਤਸਵੀਰਾਂ ਨਾਲ ਦੀ ਨਾਲ ਸਕਰੀਨ ਤੇ ਚੱਲ ਰਹੀਆਂ। ਸਿਟੀ ਥਾਣੇ ਗੱਲਬਾਤ ਕੀਤੀ, ਉਸ ਤੋਂ ਬਾਅਦ ਸੋਨੀਆ ਇੰਗਲਿਸ਼ ਮੈਮ ਸੀ ਡਬਲਿਊ ਸੀ ਤੋਂ ਮੈਮ ਉਹਨਾਂ ਨਾਲ ਗੱਲਬਾਤ ਕੀਤੀ ਤੇ ਬੱਚੇ ਨੂੰ ਅਸੀਂ ਇੱਥੇ ਲਿਆ ਕੇ ਜਮ੍ਹਾਂ ਕਰਾਇਆ। ਕਾਰਨ ਇਹ ਹੈ ਕਿਉਂਕਿ ਪਹਿਲਾਂ ਵੈਰੀਫਾਈ ਕਰਨਾ ਬਹੁਤ ਜ਼ਰੂਰੀ ਸੀ ਕਿ ਬੱਚਾ ਜੋ ਬੋਲ ਰਿਹਾ ਕੀ ਉਹ ਸੱਚ ਹੈ, ਕਿ ਸੱਚੀਓ ਜਲੰਧਰ ਤੋਂ ਆਇਆ ਜਾਂ ਨਵੇਂ ਸ਼ਹਿਰ ਦਾ ਹੀ, ਕਿਉਂਕਿ ਜਦੋਂ ਤੁਹਾਨੂੰ ਪਤਾ ਨਹੀਂ ਹੁੰਦਾ ਬਿਹਾਈਂਡ ਦਾ ਕਰਟਨਸ ਕੀ ਚੱਲ ਰਿਹਾ ਤਾਂ ਤੁਸੀਂ ਚੀਜ਼ਾਂ ਨੂੰ ਵੈਰੀਫਾਈ ਕਰਦੇ ਆ। ਪਰ ਮਾਰਕ ਜ਼ੁਕਰਬਰਗ ਦਾ ਵੀ ਧੰਨਵਾਦ ਜਿਨ੍ਹਾਂ ਨੇ ਫੇਸਬੁੱਕ ਬਣਾਈ, ਤੁਹਾਡਾ ਧੰਨਵਾਦ। ਤੁਸੀਂ ਵੀਡੀਓ ਨੂੰ ਇੰਨਾ ਕੁ ਸ਼ੇਅਰ ਕੀਤਾ ਕਿ ਵੀਡੀਓ ਸੁਭਾਨਾ ਪਿੰਡ ਤੱਕ ਇਹਨਾਂ ਦੇ ਪਹੁੰਚਦੀ ਹੈ। ਔਰ ਇਹ ਬੱਚੇ ਦਾ ਪਿਤਾ ਜੀ ਰੁਸਤਮ, ਇਹ ਬੱਚੇ ਦੀ ਮਾਤਾ ਹੈ।
ਔਰ ਤੁਸੀਂ ਇੱਕ ਮਾਂ ਦਾ ਦਰਦ ਸਮਝ ਸਕਦੇ ਹੋ, ਪਿਓ ਦਾ ਦਰਦ ਸਮਝ ਸਕਦੇ ਹੋ। ਜਿੱਦਾਂ ਹੀ ਇਹ ਆਪਣੇ ਬੱਚੇ ਨੂੰ ਆ ਕੇ ਇੱਥੇ ਮਿਲੇ ਆ, ਉਹ ਵੀ ਤਸਵੀਰਾਂ ਸਕਰੀਨ ਤੇ ਚੱਲ ਰਹੀਆਂ। ਜਿਹੜੀ ਮਾਂ ਆ, ਉਹਦੇ ਹੰਝੂ ਜਿਹੜੇ ਟਪਕਦੇ ਪਏ ਸੀ ਅੱਖਾਂ ਚੋਂ, ਉਹ ਇਸ ਗੱਲ ਦਾ ਬਿਆਨ ਸੀਗੇ ਕਿ ਬੱਚੇ ਦੇ ਪਿੱਛੇ ਉਹਦੀ ਮਾਂ ਕਿੱਦਾਂ ਤੜਪਦੀ ਪਈ ਆ, ਔਰ ਅਸੀਂ ਸਮਝ ਸਕਦੇ ਹਾਂ। ਸੋ ਤੁਹਾਡੀ ਬਦੌਲਤ, ਰੱਬ ਦੀ, ਦੇਖੋ ਸਾਰੀ ਉਸਤਤ ਤਾਂ ਰੱਬ ਦੀ ਹੈ, ਸਾਰੀ ਵਡਿਆਈ ਤਾਂ ਰੱਬ ਦੀ ਹੈ, ਪਰ ਅੱਜ ਤੁਹਾਡੀ ਬਦੌਲਤ ਪੀਬੀ ਬੱਤੀ ਨੇ Bajrangi Bhaijaan ਵਾਲਾ ਕੰਮ ਕੀਤਾ, ਕਿਉਂਕਿ ਉਹ ਵੀ ਟ੍ਰੇਨ ਵਾਲੀ ਗੱਲ ਹੋਈ ਸੀ ਨਾ, ਬੱਚੀ ਟ੍ਰੇਨ ਚੜ੍ਹ ਗਈ ਸੀ ਤੇ ਉੱਤਰ ਜਾਂਦੀ ਅਲੱਗ ਸਟੇਸ਼ਨ ਤੇ, ਇੱਦਾਂ ਹੀ ਬੱਚਾ ਟ੍ਰੇਨ ਚੜ੍ਹ ਗਿਆ ਔਰ ਨਵਾਂਸ਼ਹਿਰ ਉੱਤਰ ਗਿਆ। ਸੋ ਤੁਸੀਂ ਸਾਰੇ Bajrangi Bhaijaan ਹੋ। ਮੈਂ ਰੁਸਤਮ ਤੋਂ ਪੁੱਛ ਲੈਣਾ, ਬਦਰ ਥੋੜ੍ਹੇ ਇੱਧਰ ਹੋਈਓ, ਇਹ ਬੱਚੇ ਦਾ ਪਿਤਾ ਰੁਸਤਮ,
हाँ जी।
ਬੱਚਾ ਜਿਹੜਾ ਆ ਲਾਪਤਾ ਹੋ ਗਿਆ। ਮੈਂ ਇੱਕ ਹੋਰ ਗੱਲ ਦੱਸ ਦਿੰਦਾ, ਕਿਉਂਕਿ ਥੋੜ੍ਹਾ ਲੈਂਗੁਏਜ ਬੈਰੀਅਰ ਹੋਏਗਾ, ਥੋੜ੍ਹਾ ਹਿੰਦੀ 'ਚ ਗੱਲ ਕਰਦੇ ਨੇ, ਘੱਟ ਪੜ੍ਹੇ ਲਿਖੇ ਨੇ। ਤੇ ਇਹ ਬੱਚਾ ਜਿਹੜਾ ਹੈ ਕਿਤੇ ਪੜ੍ਹਦਾ ਸੀ ਹੋਸਟਲ 'ਚ, ਮਦਰਸਾ ਦੱਸਦੇ, ਪਰ ਉੱਥੇ ਕਹਿੰਦੇ ਹੋਸਟਲ 'ਚ ਛੱਡਿਆ ਸੀ। ਘਰੋਂ ਲਾਪਤਾ ਨਹੀਂ ਹੁੰਦਾ, ਉੱਥੋਂ ਲਾਪਤਾ ਹੋ ਜਾਂਦਾ। ਬਾਕੀ ਜਿਹੜੀ ਜਾਣਕਾਰੀ ਬੱਚੇ ਦੇ ਪਿਤਾ ਤੋਂ ਲੈਂਦੇ ਹਾਂ, ਇਹਨਾਂ ਦਾ ਨਾਮ ਰੁਸਤਮ ਹੈ। ਰੁਸਤਮ, ਪਤਾ ਕਦੋਂ ਲੱਗਾ ਕਿ ਬੱਚਾ ਹੁਣ ਲਾਪਤਾ ਹੋ ਗਿਆ?
मैं सुबह ही आठ बजे पता चला।
ਅੱਛਾ, ਫਿਰ ਉਸ ਉਸ ਤੋਂ ਬਾਅਦ ਕੀ ਹਾਲਾਤ ਸੀਗੇ?
सा उसके बाद से तो हम लोग के हालात ही बहुत ख़राब हो गए थे, बहुत परेशान हो गए थे।
ਪਰੇਸ਼ਾਨ ਹੋ ਗਏ ਸੀ?
सारे बंदे ढूंढने लग गए, मदरसे में आए, मदरसे में आके ढूंढने लगे चारों तरफ, जहाँ पे वो लाला जो होता है वो उधर आके ढूंढे, क्या कह रहे बस स्टैंड में लाके ढूंढे, चारों तरफ ढूंढे, लेकिन बच्चे नहीं मिल रहा।
ਹੂੰ
से मतलब पता चला पी बी बत्तीस से कि हम जैसे फेसबुक में वीडियो देख रहे थे, तब वो देखा कि वीडियो में आ गए मोबाइल ते।
ਹੂੰ ਹੂੰ ਬੱਚੇ ਨੂੰ ਦੇਖ ਕੇ ਤੁਸੀਂ ਪਛਾਣ ਲਿਆ?
हाँ जी, पहचान लिया। फिर हमने उधर वहाँ से आपको कांटेक्ट किए, फिर जब वहाँ से जलंधर से हमें आप इधर आए nawanhahr थे।
ਠੀਕ ਹੈ, ਹੁਣ ਖੁਸ਼ ਹੋ?
हाँ जी, बहुत खुश। आप लोगों के बहुत बहुत धन्यवाद जो वीडियो बनाए पीबी बत्तीस से कि आप हमको मिला बच्चा।
ਜੀ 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 ਦੇਖ ਜੀ, ਸ਼ੁਕਰੀਆ।
आप लोगों का बहुत बहुत धन्यवाद करते हुए और शुक्रिया आप लोगों को भी, और जो बच्चे जिसको मिला था उसको भी बहुत बहुत धन्यवाद।
ਹੂੰ
वो पाजी मतलब भगवान के नाम पे देवता आएगा।
ਜੀ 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 ਦੇਖੋ ਅਸੀਂ
हाँ जी, जो आपको न्यूज में आपको खबर दी थी।
ਜੀ ਅਸੀਂ ਚੈਨਲ ਨੂੰ ਇਸ ਕਦੀ ਕਦੀ ਚਲਾਇਆ ਹੀ ਨਹੀਂ ਕਿ ਸਿਰਫ news ਦੇਣੀ ਹੈ।
हाँ जी।
ਸਾਡਾ ਚੈਨਲ ਆ ਉਹ ਇੱਕ ਉਮੀਦ, ਇੱਕ ਜ਼ਿੰਮੇਵਾਰੀ ਆ। ਅਸੀਂ ਇਹਨੂੰ ਬੱਚੇ ਨੂੰ ਆਪਣਾ ਸਮਝ ਕੇ ਹਮਦਰਦੀ ਕਰਕੇ ਵੀਡੀਓ ਪਾਈ, ਔਰ ਜੇ ਸਾਨੂੰ ਨਹੀਂ ਪਤਾ ਲੱਗਦਾ, ਤੁਹਾਡੀ ਕਾਲਸ ਨਹੀਂ ਆਉਂਦੀ, ਅਸੀਂ ਬੱਚੇ ਨੂੰ ਲੈ ਕੇ ਜਲੰਧਰ ਆਉਣਾ ਸੀ, ਫਿਰ ਉੱਥੇ ਲੱਭਣਾ ਸੀ ਥਾਂ ਥਾਂ ਤੇ। ਪਰ ਚਲੋ ਚੰਗਾ ਹੋਇਆ ਤੁਸੀਂ ਵੀਡੀਓ ਸਾਡੀ ਦੇਖੀ, ਅ, ਭਾਜੀ ਹੁਣਾਂ ਨੇ ਰਾਬਤਾ ਬਣਾਇਆ ਔਰ ਉਸ ਤੋਂ ਬਾਅਦ
हाँ जी, हाँ जी।
और लंबू पाजी जो है हमारा, वो भी बहुत बहुत उसके धन्यवाद कि उन्होंने मतलब हमको।
ਬੱਚਾ ਹੁਣ ਲੰਬੂ ਨੇ ਵੀਡੀਓ ਦੇਖੀ ਪਹਿਲਾਂ
हाँ जी, हाँ जी, लंबू ने वीडियो देखी, उन्होंने भी।
ਸਾਡੇ ਨਾਲ, ਲੰਬੂ ਨੇ, ਲੰਬੂ ਕਦੋਂ ਦਾ ਗੱਲਾਂ ਕਰੀ ਜਾਂਦਾ।
हाँ, वो वो मतलब हमारा यही है कि उसका बहुत बहुत धन्यवाद कि उन्होंने पहले हमको खबर दी, फिर हम वहाँ से जटियाला से फिर आए जलंधर।
ਹੂੰ ਚਲੋ, एक बार तो तड़पन होती है मन में ना सुबह से।
हाँ जी, सुबह से कुछ खाना पीना खाया नहीं, बच्चे को लेके परेशान था वो।
इसको खिला दिया था खाना?
खाना वाना इसको भी नहीं खिलाया इधर से।
नहीं, हाँ, इसको खिला दिया था, जिनको मिला था उन्होंने खिला दिया था।
अच्छा, यहाँ। अच्छा, ठीक है।
इधर भी खिला दिया खाना।
अच्छा, बहुत बहुत धन्यवाद है।
हम्म
पीबी बत्तीस का चैनल बहुत बहुत आप लोग का धन्यवाद करता हूँ मैं दिल से अपने, जो मेरे बच्चे को सही सलामत मिल गया। अगर किसी हाथ में ऐसे मिल जाता, अगर पड़ जाता तो मुझे बच्चे नहीं मिलता।
हाँ, वो नेक दिल बंदे जिसको जो मिला ना।
हाँ, जो जो मिला वो बहुत नेक दिल बंदे हैं।
हम्म
ऊपर वाला ने उसे फरिश्ता बना के भेजा था, इस बच्चे को सही सलामत उसके माँ बाप तक पहुँचा दो।
और उसके बाद अच्छा हुआ हमको मिल गया, हमने वीडियो डाल दी, उन्होंने देख ली, लंबू ने नहीं देखते तो भटकते रहते।
हाँ जी।
अच्छा बहन जी, एक मेरी बेनती है आपसे, अभी इसको उधर मत भेजना, जिस
नहीं
नहीं नहीं, अब
बंदे ने जिम्मेवारी नहीं उधर मत भेजना, इसका ख्याल रखो, अभी घबराया हुआ है, डांटना भी मत, प्यार प्यार करना, डांटना भी मत, पढ़ने जरूर लगा।
नहीं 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 नहीं।
मम्मी डैडी ਕੋਲ ਰਹਿਣਾ।
हाँ।
ਜੋ ਖਾਣਾ ਕੀ ਹੈ ਹੁਣ? ਆਈਸਕ੍ਰੀਮ ਖਾਣੀ ਹੈ?
नहीं।
ਫਿਰ ਕੀ ਖਾਣਾ?
खा लिया।
ਖਾ ਲਈ ਆਈਸਕ੍ਰੀਮ? ਚਲੋ ਠੀਕ ਹੈ। ਇਹ ਵੀ ਕਰਾਮਾਤ ਹੈ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੈ, ਸਾਡੇ ਪੌਣਾਹਾਰੀ ਦੀ ਬਖਸ਼ਿਸ਼ ਹੈ ਕਿ ਅੱਧੇ ਘੰਟੇ 'ਚ ਹੀ ਦੇਖੋ ਮੋਟਰਸਾਈਕਲ ਕਈ ਗਵਾਚੇ ਅਸੀਂ ਦਵਾਏ, ਕਈ ਚੋਰੀ ਹੋਏ ਦਵਾਏ, ਪਹਿਲਾਂ ਵੀ ਇੱਕ ਦੋ ਬੱਚੇ ਗੁੰਮ ਹੋ ਗਏ ਸੀ, ਪੀਬੀ ਬੱਤੀ ਚੈਨਲ ਦੇ ਮਾਧਿਅਮ ਨਾਲ ਉਹ ਆਪਣੇ ਘਰ ਪਹੁੰਚ ਗਏ ਸੀ। ਇਹ ਸੱਚੇ ਪਾਤਸ਼ਾਹ ਦਾ ਧੰਨਵਾਦ ਹੈ ਕਿ ਸਾਨੂੰ ਉਹਨੇ ਜ਼ਰੀਆ ਬਣਾਇਆ ਕਿ ਅਸੀਂ ਵੀਡੀਓ ਪਾਈ ਔਰ ਤੁਸੀਂ ਦੇਖੀ ਵੀਡੀਓ, ਇਹ ਆਪਣੇ ਬੱਚਾ ਮਾਪਿਆਂ ਨੂੰ ਮਿਲਿਆ।
ਹਾਂਜੀ
ਨਹੀਂ ਤਾਂ ਭਾਜੀ ਲੋਕਾਂ ਦੀਆਂ ਮਾਵਾਂ ਦੇ ਅੱਖੋਂ ਅੱਖਾਂ 'ਚ ਹੰਝੂ ਸੁੱਕ ਜਾਂਦੇ ਆ, ਵਿਛੜੇ ਮਿਲਦੇ ਨਹੀਂ।
ਹਾਂਜੀ ਭਾਜੀ। ਨਹੀਂ ਮਿਲਦੇ ਭਾਜੀ, ਇੱਕ ਵਾਰੀ ਗਵਾ ਹਾਂਜੀ ਹਾਂਜੀ ਭਾਜੀ ਜੀ, ਬੱਚਾ ਗਵਾਚਾ ਤੁਹਾਨੂੰ ਪਤਾ ਕਿੱਥੇ ਜਲਦੀ ਮਿਲਦਾ।
ਇਹ ਤਾਂ ਭਗਵਾਨ ਦੀ, ਵਾਹਿਗੁਰੂ ਦੀ ਕਿਰਪਾ।
ਇਹ ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਪੀਬੀ ਬੱਤੀ ਨਿਊਜ਼ ਵਾਲਿਆਂ ਦਾ, ਜਿਨ੍ਹਾਂ ਨੇ ਨਿਊਜ਼ ਮਤਲਬ ਆਪਣੇ ਫੇਸਬੁੱਕ 'ਤੇ ਸੋਸ਼ਲ ਮੀਡੀਆ ਰਾਹੀਂ ਆਪਾਂ ਨੂੰ ਬੱਚਾ ਮਿਲ ਗਿਆ।
ਜੀ ਜੀ
ਅਤੇ ਆਪਾਂ ਜਿੱਦਾਂ ਨਿਊਜ਼ ਦੇਖੀ, ਇਹਨਾਂ ਨਾਲ ਕੰਟੈਕਟ ਕੀਤਾ, ਜੇ ਜੇ ਮਤਲਬ ਮੇਰੇ ਫਰੈਂਡ ਨੇ ਨਿਊਜ਼ ਦੇਖੀ, ਉਹਨੇ ਮੈਨੂੰ ਦੱਸਿਆ ਕਿ ਤੁਹਾਡੇ ਪਿੰਡ ਦੇ ਵਿੱਚੋਂ ਇੱਦਾਂ ਬੱਚਾ ਗੁੰਮ ਹੋਇਆ ਅਤੇ ਉਹ ਰੁਸਤਮ ਨਾਲ ਦੱਸਦਾ ਪਿਆ ਸੀ, ਰੁਸਤਮ ਦਾ ਬੇਟਾ।
ਹੂੰ
ਮੈਂ ਮੈਂ ਰੁਸਤਮ ਕੋਲ ਫੋਨ ਕੀਤਾ, ਮੈਂ ਕਿਹਾ ਰੁਸਤਮ ਤੇਰਾ ਇੱਦਾਂ ਇੱਦਾਂ ਕਰਕੇ ਬੱਚਾ ਗਵਾਚਾ, ਅਤੇ ਇਹ ਮੇਰੇ ਕੋਲ ਰੋਣ ਲੱਗ ਪਿਆ, ਹਾਂ ਭਾਜੀ ਕਹਿੰਦਾ ਮੇਰਾ ਬੱਚਾ ਗਵਾਚਾ। ਫਿਰ ਮੈਂ ਕਿਹਾ ਉਹ ਮਿਲ ਗਿਆ ਵਾ, ਪੀ ਬੀ ਬੱਤੀ ਨਿਊਜ਼ 'ਤੇ ਮਤਲਬ ਕਿ ਲਾਈਵ ਚੱਲ ਰਿਹਾ ਵਾ।
ਜੀ
ਅਤੇ ਆਪਾਂ ਫਿਰ ਉਹ ਤੁਹਾਡਾ ਕੰਟੈਕਟ ਨੰਬਰ ਉੱਥੋਂ ਲਿਆ ਅਤੇ ਫਿਰ ਤੁਹਾਡੇ ਨਾਲ ਕੋਲ ਕਰਕੇ ਆ ਕਿ ਬੱਚਾ ਮਤਲਬ ਕਿ ਸਾਡੇ ਪਿੰਡ ਦਾ ਵਾ, ਅਤੇ ਫਿਰ ਇਹਨਾਂ ਨਾਲ ਕੰਟੈਕਟ ਕਰਕੇ ਫਿਰ ਤੁਹਾਡੇ ਨਾਲ ਇੱਥੋਂ ਫਿਰ ਤੁਸੀਂ ਦੱਸਿਆ ਕਿ ਇੱਥੇ ਨਵੇਂ ਸ਼ਹਿਰ ਆ ਜਾਓ, ਫਿਰ ਉਹ ਇੱਥੇ ਆਣ ਕੇ ਫਿਰ ਤੁਹਾਡੇ ਨਾਲ ਮਿਲੇ।
ਜੀ ਦੇਖੋ ਮੈਂ ਉਹ ਗੱਲ ਕਰਨਾ ਚਾਹੁੰਦਾ, ਲੰਬੂ ਭਾਜੀ ਪੜ੍ਹਾਈ ਨਹੀਂ ਕਰਦਾ, ਜੇ ਪੜ੍ਹਾਈ ਕਰਦਾ ਹੁੰਦਾ ਸਾਨੂੰ ਜਦੋਂ ਮਿਲਿਆ ਸੀ ਉਦੋਂ ਹੀ ਆਪਣੇ ਡੈਡੀ ਦਾ ਨੰਬਰ ਦੱਸਦਾ ਹਨਾ।
ਹਾਂਜੀ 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 ਇਹ ਇਹਨਾਂ ਦੀ ਗਲਤ ਸਭ ਤੋਂ ਵੱਡੀ ਗਲਤੀ ਆ।
ਉਹ ਉਸ ਉਸੇ ਵੇਲੇ ਪੜ੍ਹਾਈ ਲਿਖਾਈ ਹੋਣੀ ਬਹੁਤ ਜ਼ਰੂਰੀ ਆ। ਜੇ ਬੱਚਾ ਜਦੋਂ ਉੱਥੇ ਸਵੇਰੇ ਮਿਲਿਆ ਸੀ ਰੇ- ਰੇਲਵੇ ਸਟੇਸ਼ਨ ਤੇ, ਉਸੇ ਵੇਲੇ ਆਪਣੇ ਡੈਡੀ ਦਾ ਨੰਬਰ ਦੱਸ ਦਿੰਦਾ, ਬੱਚਾ ਪੰਦਰਾਂ ਮਿੰਟ 'ਚ ਆਪਣੇ ਉਹਦਾ ਸੰਪਰਕ 'ਚ ਆ ਜਾਣਾ ਸੀਗਾ।
ਹਾਂਜੀ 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 ਹਾਂਜੀ
ਤੁਸੀਂ ਜਲੰਧਰੋਂ ਆ ਜਾਣਾ ਸੀ, ਇੰਨੀ ਭੱਜ ਨੱਠ ਨਹੀਂ ਸੀ ਹੋਣੀ।
ਹਾਂਜੀ ਹਾਂਜੀ ਬਹੁਤ ਬਹੁਤ ਧੰਨਵਾਦ ਪੀਬੀ ਬੱਤੀ ਨਿਊਜ਼ ਦਾ, ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੇ ਜ਼ਰੀਏ ਮਾਂ ਪਿਓ ਨੂੰ ਖੋਇਆ ਹੋਇਆ ਬੱਚਾ ਮਿਲ ਗਿਆ। ਧੰਨਵਾਦ ਜੀ।
ਜੀ ਜੀ ਬਹੁਤ ਸ਼ੁਕਰੀਆ, ਤੁਸੀਂ ਵੀ ਜ਼ਰੀਆ ਬਣੇ, ਅਸੀਂ ਵੀ ਜ਼ਰੀਆ ਬਣੇ, ਔਰ ਇਹ ਆਪਣੇ ਆਪ 'ਚ ਹੀ ਬਹੁਤ ਵੱਡੀ ਖੁਸ਼ੀ ਹੈ ਕਿ ਉਹ ਬੱਚਾ ਜਿਹੜਾ ਸਵੇਰੇ ਲਾਵਾਰਿਸ ਸੀ, ਬੱਚਾ ਉਹ ਜਿਹੜਾ ਸਵੇਰੇ ਇੱਕ ਡਰ ਸੀ, ਪਰ ਆਪਣੇ ਚੈਨਲ ਤੇ ਕੌਨਫੀਡੈਂਸ ਸੀ, ਲੇਕਿਨ ਡਰ ਸੀ ਕਿ ਬੱਚਾ ਕੀ ਆਪਣੇ ਮਾਪਿਆਂ ਨੂੰ ਮਿਲੇਗਾ ਕਿ ਨਹੀਂ ਮਿਲੇਗਾ। ਬੱਚੇ ਦੀ ਚੰਗੀ ਕਿਸਮਤ, ਬੱਚੇ ਦੇ ਮਾਪਿਓ ਦੀ ਚੰਗੀ ਕਿਸਮਤ, ਰੱਬ ਵਾਹਿਗੁਰੂ ਦੀ, ਅੱਲਾ ਦੀ ਬਖਸ਼ਿਸ਼ ਹੈ ਕਿ ਬੱਚਾ ਆਪਣੇ ਘਰ ਚੱਲਾ। ਬਹੁਤ ਬਹੁਤ ਸ਼ੁਕਰੀਆ।
ਕੌਣ ਹੈ? ਕੌਣ ਹੈ? ਉਹ ਕੌਣ ਹੈ? ਉਹ ਕੌਣ ਹੈ?
इससे तो भागे आ चलो
ਉਹ ਕੋਈ ਨਹੀਂ, ਖੁਸ਼ ਹੋਵੋ, ਹੁਣ ਤੇ ਮਿਲ ਗਏ ਨਾ।
बिहार में परेशानी है बाप।
ਕੋਈ ਗੱਲ ਨੀ, ਕੋਈ ਰੋ ਲੈਂਦੇ, ਰੋ ਲੈਂਦੇ, ਰੋ ਲੈਂਦੇ।
किसको भाग चलो बाबा मेरे।
ਚਲੋ, ਭਗਵਾਨ ਦਾ ਧੰਨਵਾਦ ਕੀਜੀਏ, ਰੱਬ ਦਾ ਸ਼ੁਕਰੀਆ ਕਰੋ।
ਭਾਜੀ, ਤੁਹਾਡਾ ਧੰਨਵਾਦ ਹੈ ਜਿਨ੍ਹਾਂ ਨੇ ਨਿਊਜ਼ 'ਚ ਪਾਇਆ, ਸੋਸ਼ਲ ਮੀਡੀਆ 'ਤੇ ਪਾਇਆ।
आप लोग की वजह से मिल गया बच्चा। हम लोग सुबह से निकला था।
ਚਲੋ, ਅਬ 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 ਰੋਣਾ ਨਹੀਂ ਬਸ। ਬਹਿ ਜਾਓ, ਬਹਿ ਜਾਓ ਭਾਜੀ, ਬਹਿ ਜਾਓ ਇੱਥੇ। ਆ ਜਾਓ।
ਬਹਿ ਜਾਓ, ਬਹਿ ਜਾਓ ਜੀ।
ਆ ਜਾਓ ਭਾਜੀ, ਬਹਿ ਜਾਓ। ਠੀਕ ਹੈ ਰੁਸਤਮ।
आपके बहुत बहुत मेहरबानी भैया, आपने मेरे बच्चे को दिला दिया।
ਉਹ ਬਾਤ ਕਰ।
ਉਹ ਕੋਈ ਗੱਲ ਨਹੀਂ, ਮਾਂ ਹੈ ਨਾ ਭਾਜੀ,
सुबह से
ਮਾਂ ਹੈ ਨਾ ਭਾਜੀ।
सुबह से बहुत परेशान है हम लोग बच्चे को ढूंढने यहाँ।